ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਨੇਰ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰਾ ਇਸ ਪਿੰਡ ਦੇ ਬਿਲਕੁਲ ਨੇੜੇ ਹੈ, 3 ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਹੋਊਗਾ ਜੀਰੇ ਤੋਂ। ਜਿਹੜਾ ਹਾਈਵੇ ਆ ਦੋਸਤੋ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ ਹੈ ਵਾਇਆ ਜੀਰਾ ਹੋ ਕੇ, ਤਾਂ ਉਸ ਹਾਈਵੇ ਤੋਂ ਵੀ 3 ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ, ਸਿੱਧੀ ਸੜਕ ਆਉਂਦੀ ਹੈ ਇਸ ਪਿੰਡ ਨੂੰ ਤੇ ਇਸ ਮੇਨ ਹਾਈਵੇ ਤੋਂ ਮਸਾਂ 1.5 ਕਿਲੋਮੀਟਰ ਬਾਹਰ ਖੇਤਾਂ 'ਚ ਬਾਈ ਜੀ ਹੋਰਾਂ ਦਾ ਘਰ ਹੈ, ਢਾਣੀ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਦਾ ਆਪਦਾ ਫਾਰਮ ਹੈ। ਮੈਂ ਵੀਡੀਓ ਲਗਾਤਾਰ ਇਹ ਤੀਜੀ ਬਣਾ ਰਿਹਾ, ਕਿਉਂਕਿ ਜਦੋਂ ਕੋਈ ਵੀ ਭਰਾ ਫਾਰਮ ਦਾ ਕੰਮ ਕਰ ਲੈਂਦਾ, ਥੋੜਾ ਜਿਹਾ ਪਸ਼ੂਆਂ ਦੀ ਗਿਣਤੀ ਵਧਾ ਲੈਂਦਾ, 10-15 ਤੇ ਪਹੁੰਚ ਜਾਂਦਾ, ਤਾਂ ਗਾਵਾਂ 'ਚ ਇਹ ਹੁੰਦਾ ਵੀ ਆਏ ਸਾਲ 4-5 ਵਹਿੜਾਂ ਵੀ ਰਲਣ ਲੱਗ ਜਾਣ ਤਾਂ ਫਿਰ ਜਗ੍ਹਾ ਦੀ ਕਿੱਲਤ ਆ ਜਾਂਦੀ ਹੈ ਤੇ ਹਰੇਕ ਸਾਲ ਓਨੇ ਪਸ਼ੂ ਵਿਕਦੇ ਰਹਿੰਦੇ ਆ, 4-5 ਪਸ਼ੂ ਵੇਚਣੇ ਵੀ ਪੈਂਦੇ ਆ। ਪ੍ਰੋਪਰ ਫਾਰਮ ਵਾਲਾ ਸੈਟਅਪ ਬਾਈ ਨੇ ਇੱਥੇ ਬਣਾ ਲਿਆ, ਸ਼ੈੱਡ ਬਣਿਆ ਹੋਇਆ। ਲਗਭਗ ਤੁਸੀਂ ਦੇਖੋਗੇ ਅੰਦਰ ਜਿੰਨੀ ਕੁ ਜਗ੍ਹਾ ਉਹ ਸਾਰੀ ਭਰੀ ਵੀ ਹੈ। ਤੇ ਅੱਜ ਫੇਰ ਇੱਕ ਵਹਿੜ ਬਾਈ ਨੇ ਵਿਕਾਊ ਕਰਤੀ ਹੈ। ਇਹ ਚੰਗੇ ਦੁੱਧ ਵਾਲੀ ਵਹਿੜ ਹੈ। ਪਿਛਲੇ ਸਾਲ ਇਹਨੇ ਬਹੁਤ ਸੋਹਣਾ ਦੁੱਧ ਦਿੱਤਾ ਹੈ, ਕਿਉਂਕਿ ਮੇਰਾ ਇਸ ਵੀਰ ਨਾਲ ਲਿੰਕ ਲਗਭਗ 2.5-3 ਸਾਲ ਤੋਂ ਹੈ। ਹਾਲਾਂਕਿ ਜਿਹਨੇ ਪੈਸੇ ਲਾਉਣੇ ਆ ਉਹਨੇ ਆਪ ਸਮਝਣਾ ਵੀ ਉਹ ਕਿੰਨਾ ਦੁੱਧ ਚੋਲੂਗਾ, ਕੱਲ ਨੂੰ ਮੈਨੂੰ ਕਿਸੇ ਗੱਲੋਂ ਤੁਸੀਂ ਉਲਾਂਭਾ ਦਿਓ। ਪਰ ਇਸ ਭਰਾ ਨਾਲ ਭਰਾਵਾਂ ਵਾਲੀ ਲਿਹਾਜ਼ ਆ ਤਾਂ ਪਤਾ ਲੱਗਾ ਵੀ ਇਸ ਗਾਂ ਨੇ ਪਿਛਲੇ ਸੂਏ 'ਚ ਬੜਾ ਚੰਗਾ ਦੁੱਧ ਦਿੱਤਾ। ਆਓ ਇਹਦੀ ਡਿਟੇਲ ਪੁੱਛੀਏ। ਬਿਲਕੁਲ ਤਾਜ਼ੀ ਸੂਈ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ। ਸੋ ਆਓ ਜਾਣਕਾਰੀ ਲੈਂਦੇ ਆ, ਫਿਰ ਇਹਨੂੰ ਤੋਰਾਂਗੇ। ਜਿਹਨੂੰ ਪਸੰਦ ਆਜੂ, ਹਰੇਕ ਪੱਖ ਤੋਂ ਤਸੱਲੀ ਕਰਨਾ ਤੁਹਾਡਾ ਹੱਕ ਆ ਤੇ ਉਹ ਤੁਸੀਂ ਆ ਕੇ ਕਰਿਓ, ਸੌਦਾ ਤੁਹਾਡਾ ਆਪਦੀ ਸਮਝ ਦਾ ਹੈ। ਬਾਈ ਨੂੰ ਮਿਲਦੇ ਆ ਤੇ ਇਹਦੇ ਬਾਰੇ ਜਾਣਕਾਰੀ ਲੈਂਦੇ ਆ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਪ੍ਰੀਤ ਬਾਈ, ਅੱਜ ਜਿਹੜੀ ਇਹ ਵਹਿੜ ਆਪਾਂ ਹੁਣ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਹੈ।
ਹਾਂਜੀ।
ਪਿਛਲੇ ਸੂਏ ਇਹਦਾ ਦੁੱਧ ਦਾ ਰਿਕਾਰਡ ਕਿੰਨਾ ਰਿਹਾ?
ਇਹਨੇ ਦੂਜੇ ਸੂਏ ਆਪਣੇ ਕੋਲੇ 38 ਕਿਲੋ ਦੁੱਧ ਦਿੱਤਾ ਵੀਰੇ।
38 ਕਿਲੋ ਦੁੱਧ ਦੂਜੇ ਸੂਏ ਚ ਇਹਨੇ ਦਿੱਤਾ ਹੈ।
ਹਾਂਜੀ।
ਇਹਦਾ ਪਤਾ ਹੈ ਕਿਹੜੇ ਸਾਨ ਬੁੱਲ ਦੀ ਹੈ, ਕਿਹੜੇ ਸਾਨ ਦੀ ਹੈ?
ਨਹੀਂ, ਇਹਦਾ ਨਹੀਂ ਪਤਾ।
ਨਹੀਂ ਪਤਾ। ਵੱਛੀ ਨੂੰ ਇਹਨੇ ਜਨਮ ਦਿੱਤਾ, ਵੱਛੀ ਕਿਹੜੇ ਸੀਮਨ ਦੀ ਹੈ?
ਵੱਛੀ ਇਹਦੀ ਵੀਰੇ ਹੈਗੀ ਆ ਹਲਕ ਬੁੱਲ ਦੀ।
ਹਲਕ ABS ਵੱਲੋਂ ਆਉਂਦਾ।
ABS ਦਾ ਹਲਕ ਬੁੱਲ।
ਸੂਈ ਕਦੋਂ ਕਾ ਗਾਂ ਬਈ?
ਸਵੇਰ 10 ਵਜੇ ਸੂਈ ਹੈ।
ਸਵੇਰ 10 ਵਜੇ ਸੂਈ ਹੈ, ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਹਾਂ।
ਹਾਂਜੀ।
ਜੇਰ ਪੈ ਗਈ ਇਹਦੀ?
ਹਾਂਜੀ, ਜੇਰ ਪੈ ਗਈ।
ਠੀਕ ਹੈ। ਦੁੱਧ ਇਹਦਾ ਚੋਇਆ ਜਾਂ ਉਸੇ ਤਰ੍ਹਾਂ ਭਰਿਆ ਹਵਾਨਾ?
ਹਾਂ, 5-6 ਕਿਲੋ ਚੋਇਆ ਵੀਰੇ, ਬੈਠਾ ਨਹੀਂ ਜਾਂਦਾ ਸੀਗਾ, ਫਿਰ ਜੇਰ ਨਹੀਂ ਪੈਂਦੀ, ਨਾਲ ਬੱਚੇ ਨੂੰ ਪਿਆਉਣਾ ਸੀਗਾ।
ਅੱਛਾ।
ਹਾਂ, 5-6 ਕਿਲੋ ਕੱਢਿਆ ਦੁੱਧ।
ਦੋਸਤੋ, ਇਹ ਬਾਈ ਨਾਲ ਜਦੋਂ ਗੱਲ ਹੋਈ, ਦੁੱਧ ਵੀਰ ਨੇ 5-6 ਕਿਲੋ ਚੋਇਆ। ਵੀਰ ਦੱਸਦਾ ਵੀ ਇਹ ਬਹਿੰਦੀ ਨਹੀਂ ਸੀ, ਇੱਕ ਤਾਂ ਹਵਾਨਾ ਟਾਇਟ ਸੀ, ਦੂਜਾ ਬੱਚਾ ਨਹੀਂ ਬਹਿੰਦਾ ਜਿੰਨਾ ਚਿਰ ਉਹਨੂੰ ਬੌਲਾ ਨਾ ਰੱਜਮਾ ਮਿਲੇ। ਤੇ ਜਦੋਂ ਇਹਨੂੰ ਬੌਲਾ ਵੱਛੀ ਨੂੰ ਪਿਆਤਾ ਤੇ ਫਿਰ ਉਦੋਂ ਬਾਅਦ 'ਚ ਇਹ ਵੀ ਮਸਤ ਹੋ ਕੇ ਬਹਿ ਗਈ ਤੇ ਗਾਂ ਨੇ ਵੀ ਬੈਠੀ ਨੇ ਜੇਰ ਸਿੱਟਤੀ। ਸੋ ਇਹ ਤੀਜਾ ਸੂਆ ਸੂਈ ਹੈ। ਅੱਛਾ ਗੁਰਪ੍ਰੀਤ ਬਾਈ, ਰੇਟ ਇਹਦਾ ਕੀ ਰੱਖਦੇ ਹੋ ਗਾਂ ਦਾ?
ਰੇਟ ਇਹਦਾ ਵੀਰੇ 1,45,000 ਰੁਪਏ।
1,45,000।
ਹਾਂਜੀ।
ਅੱਛਾ, ਇਹਦੇ ਚ ਕੁਛ ਗੁੰਜਾਇਸ਼ ਹੈ? ਜਿਹੜਾ ਭਰਾ ਫੋਨ ਲਾਊਗਾ ਕੁਛ ਮਾਣ ਤਾਨ ਕਰਾਂਗੇ ਉਹਦਾ?
ਹਾਂਜੀ ਹਾਂ, ਕਰ ਦਿਆਂਗੇ।
ਠੀਕ ਹੈ, ਖੋਲ ਗਏ ਨੂੰ ਬਾਈ। ਦੋਸਤੋ, ABS ਦੇ ਹਲਕ ਬੁੱਲ ਦੀ ਵੱਛੀ ਨੂੰ ਜਨਮ ਦਿੱਤਾ ਹੈ। ਗਾਂ ਇਦਾਂ ਦੀ ਹੈ ਵੀ ਭਾਵੇਂ ਇਹ ਤੀਜਾ ਸੂਆ, ਤੁਸੀਂ ਚਾਰ ਸੂਏ ਪੰਜ ਸੂਏ ਹੋਰ ਚੋਲੋ, ਇਹ ਬੁੱਢੀ ਨਹੀਂ ਹੁੰਦੀ, ਕਿਉਂਕਿ ਇਹਦਾ ਢਾਂਚਾ ਹੀ ਇਦਾਂ ਦਾ ਹੈ। ਹਵਾਨੇ ਦਾ ਕਾਫੀ ਵੱਡਾ ਤੁਹਾਨੂੰ ਸਾਈਜ਼ ਦਿਸਦਾ ਹੋਣਾ ਹੈ, ਥੋੜੀ ਥੋੜੀ ਭਲੂਣ ਹੈ ਕਿਉਂਕਿ ਸੂਈ ਅੱਜ ਹੀ ਹੈ, ਤੇ ਹਵਾਨਾ ਉਹ ਤੁਸੀਂ ਦੇਖ ਲਓ ਅੱਗੋਂ ਪਿੱਛੋਂ ਕਾਫੀ ਚੰਗਾ ਹੈ। ਅਸੀਂ ਕੱਲਾ ਹਵਾਨਾ ਧੋਤਾ ਹੈ ਕਿਉਂਕਿ ਇਹਦੀ ਜੇਰ ਪੈ ਗਈ ਸੀ ਬਾਅਦ ਚ, ਇਹ ਆ ਵੀ ਠੰਡ ਦਾ ਟਾਈਮ ਹੈ, ਪਸ਼ੂ ਨੂੰ ਠੰਡ ਨਾ ਲੱਗੇ, ਹਵਾਨਾ ਧੋਤਾ ਸੀ ਇਹਦਾ ਕੱਲਾ। ਉਹ ਤੁਸੀਂ ਲਾਲ ਲਾਲ ਹਵਾਨਾ ਦੇਖੋਗੇ, ਬਾਕੀ ਸਾਰੀ ਉਵੇਂ ਗਾਂ ਲਿਬੜੀ, ਜਿੱਦਾਂ ਪਸ਼ੂ ਸੂਣ ਲੱਗਿਆ ਕੁਛ ਗਿੱਲੇ ਥਾਂ ਤੇ ਬੈਠਦਾ ਤਾਂ ਉਸ ਤਰੀਕੇ ਨਾਲ ਤੁਹਾਨੂੰ ਲਿਬੜੀ ਗਾਂ ਦਿਸੂਗੀ। ਬਾਈ ਮੋੜ ਲਿਓ ਫੇਰ ਇੱਕ ਵਾਰ। 1,45,000 ਰੇਟ ਹੈ, ਥੋੜਾ ਬਹੁਤਾ ਮਾਣ ਤਾਨ ਕਰੂਗਾ ਵੀਰ ਜ਼ਰੂਰ ਇਹਦੇ ਵਿੱਚੋਂ। ਇਹਦਾ ਥਣ ਬੜਾ ਸੋਹਣਾ ਦੋਸਤੋ, ਹੱਥੀਂ ਚੁਆਈ ਵਾਲਾ। ਹਾਈਟ ਦੀ ਜੱਜਮੈਂਟ ਬਾਈ ਗੁਰਪ੍ਰੀਤ ਸਿੰਘ ਨਾਲ ਤੁਰ ਰਿਹਾ ਤੇ ਤੁਸੀਂ ਉਹਦੇ ਤੋਂ ਕਰ ਸਕਦੇ ਹੋ। ਮੀਡੀਅਮ ਹਾਈਟ 'ਚ ਇੱਕ ਸੋਹਣਾ ਢਾਂਚਾ, ਚੰਗਾ ਹਵਾਨਾ, ਦੁੱਧ ਚੰਗੇ ਵਾਲੀ ਇਹ ਗਾਂ ਤੁਸੀਂ ਦੇਖ ਰਹੇ ਹੋ। ਸੂਆ ਬਾਈ ਨੇ ਤੀਜਾ ਬੋਲਿਆ, ਕੋਲ ਆ ਕੇ ਵੀ ਦੇਖੋਗੇ ਬੇਸ਼ੱਕ ਇਹਨੂੰ ਦੂਜਾ ਸਮਝ ਲਿਓ, ਪਰ ਹੈ ਜੈਨੂਅਨ ਤੀਜਾ ਸੂਆ ਹੀ, ਮਤਲਬ ਇਦਾਂ ਦਾ ਇਹਦਾ ਸਟਰਕਚਰ ਵੀ ਹੈ। ਚੰਗਾ ਹਵਾਨਾ ਦੋਸਤੋ ਤੁਸੀਂ ਹੁਣ ਦੇਖ ਸਕਦੇ ਹੋ ਕਾਫੀ ਵੱਡਾ। ਹਜੇ ਦੁੱਧ ਕੱਢਿਆ, ਜੇ ਦੁੱਧ ਨਾ ਚੋਂਦਾ ਬਾਈ ਤਾਂ ਹਵਾਨਾ ਇੰਨਾ ਕੁ ਟਾਈਟ ਇਹਨੇ ਕਰਿਆ ਸੀਗਾ, ਇੰਨਾ ਕੁ ਭਰਿਆ ਹੋਇਆ ਹਵਾਨਾ ਸੀ, ਇਹਨੂੰ ਬਹਿਣਾ ਔਖਾ ਸੀ। ਉੱਤੋਂ ਤੁਸੀਂ ਇਹਦਾ ਦੇਖ ਲਓ ਹਵਾਨਾ, ਥੱਲੋਂ ਭਲੂਣ ਦਿਸਦੀ ਹੋਣੀ ਹੈ, ਜਦੋਂ ਭਲੂਣ ਚੱਕ ਗਈ ਉਦੋਂ ਖੁੱਚਾਂ ਦੇ ਬਰਾਬਰ ਹਵਾਨਾ ਆਊਗਾ। ਥਣ ਹੱਥੀਂ ਚੁਆਈ ਵਾਲਾ, ਹਾਲਾਂਕਿ ਬਾਈ ਕੋਲ ਮਿਲਕਿੰਗ ਮਸ਼ੀਨ ਹੈ, ਉਹਦੇ ਨਾਲ ਵੀਰ ਚੁਆਈ ਕਰਦਾ, ਪਰ ਇਹਦਾ ਹਵਾਨੇ ਵੱਲੋਂ ਜਾਂ ਥਣਾਂ ਵੱਲੋਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਚੋਣ ਲੱਗਿਆ। ਇੱਥੋਂ ਤੁਸੀਂ ਇਹਦੇ ਥਣ ਦਾ ਸਾਈਜ਼ ਦੇਖੋ, ਇਹ ਧੋਤਾ ਹੋਇਆ ਹਵਾਨਾ ਹੈ ਵੀ ਲਿਬੜਾ ਪਸ਼ੂ ਹਵਾਨੇ ਦੀ ਦੱਖ ਨਹੀਂ ਦਿੰਦਾ। ਬਾਈ ਛੱਡੋ ਪੂਛ ਜਾਂ ਇੱਧਰ ਨੂੰ ਕਰ ਲਓ ਮਾੜਾ। ਇਸ ਸਾਈਡ ਤੋਂ ਵੀ ਹਵਾਨਾ ਦੇਖੋ, ਅੱਗੋਂ ਪਿੱਛੋਂ ਪੂਰਾ ਫੁੱਲ ਤੁਹਾਨੂੰ ਨਜ਼ਰ ਆਉਂਦਾ ਹੋਣਾ। ਥਣ ਹੱਥੀਂ ਚੁਆਈ ਵਾਲਾ ਮੈਂ ਪਹਿਲਾਂ ਦੱਸ ਹੀ ਰਿਹਾ, ਅੱਗੋਂ ਤੱਕ ਦਾ ਹਵਾਨਾ ਹੈ। ਸੋ ਇਹ ਗਾਂ ਤੇ ਇਹਦੇ ਨਾਲ ਇਹਦੀ ਵੱਛੀ ਹੈ। ਰੇਟ 1,45,000 ਹੈ। ਨੰਬਰ ਬਾਈ ਦਾ ਸਕਰੀਨ ਤੇ ਹੈ, ਜਿਹਨੂੰ ਪਸੰਦ ਆਉਂਦੀ ਹੈ ਵੈੜ ਤਸੱਲੀ ਫੁੱਲ ਕਰ ਲਿਓ। ਨੰਬਰ ਸਕਰੀਨ ਉੱਤੇ ਚੱਲਦਾ, ਕਾਲ ਕਰਕੇ ਗੱਲ ਕਰ ਸਕਦੇ ਹੋ। ਧੰਨਵਾਦ।